ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆ ਮਾਰਕੀਟ। ਜੀਜੂ ਆ ਗਏ ਸੀ ਸਵੇਰੇ ਸਵੇਰੇ। ਸਾਨੂੰ ਆਇਆ ਅੱਜ 7 ਵਜੇ ਫੋਨ ਕਿ ਹਾਂ ਵੀ ਤਿਆਰ ਹੋ ਜਾਓ, ਮੈਂ ਆਉਣ ਲੱਗਾ ਆ। ਅਸੀਂ ਫੇਰ ਵੀ ਢੀਠ ਇੰਨੇ 8 ਵਜੇ ਉੱਠੇ ਆ।
ਹਾਂ ਹਾਂ, 9 ਵਜੇ।
8 ਵਜੇ ਉੱਠ ਕੇ 8:30 ਜੀਜੂ ਘਰ ਪਹੁੰਚ ਗਏ ਸੀ ਪੂਰੇ।
ਅਸੀਂ ਅਸਲ 'ਚ ਪਹਿਲਾਂ ਜਾਣਾ ਡਾਕਟਰ ਕੋਲ, 1.5 ਘੰਟਾ ਸਾਨੂੰ ਉੱਥੇ ਲੱਗ ਗਿਆ। ਮੈਂ ਤਾਂ ਹੀ ਨਾ ਕਹਿੰਦਾ ਸੀ ਪਹਿਲਾਂ ਪਹਿਲਾਂ ਤਿਆਰ ਹੋ ਜਾਓ। ਹੁਣ ਜਾਂਦਿਆਂ ਨੂੰ ਪਤਾ ਨਹੀਂ ਬਾਜ਼ਾਰ ਖੁੱਲ੍ਹਾ ਹੋਣਾ ਕਿ ਬੰਦ।
ਹਾਂ, ਨਹੀਂ ਉਹ ਤਾਂ ਖੁੱਲ ਜਾਣਾ, 10 ਵੱਜ ਗਏ, ਖੁੱਲ ਗਿਆ ਹੁਣ।
ਹਾਂ, 11 ਵਜੇ ਖੁੱਲ੍ਹਦਾ ਬਾਜ਼ਾਰ।
ਹਾਂਜੀ,
ਸੀਨਾ ਨੂੰ ਮਿਲਾਓ, ਸੀਨਾ ਨੂੰ ਅਜੇ ਵੀ ਨੀਂਦ ਆਈ ਹੋਆ।
ਸ਼ੀਨਾ ਨੂੰ ਅਸੀਂ ਸੁੱਤੀ ਉੱਠ ਕੇ ਲੈ ਕੇ ਆਂਦੇ ਏਦਾਂ ਹੀ ਠਾਲ ਕੇ।
ਨਹੀਂ, ਸੁੱਤ ਗਲਾਂਦੀ ਆਈ ਆ ਇੱਧਰ ਨੂੰ। ਪਤਾ ਨਹੀਂ ਕਾਹਤੇ ਇੰਨੀਆਂ ਆਲਸੀ ਅੱਜ ਕੱਲ ਨਿਆਣੇ ਆ ਨਾ, ਆਲਸੀ ਬਹੁਤ ਆ।
ਨਹੀਂ, ਹੁਣ ਸਿਆਲਾਂ ਦੇ ਦਿਨ ਆ, ਓਦਾਂ ਵੀ ਦਿਲ ਨਹੀਂ ਕਰਦਾ ਸਵੇਰੇ ਸਵੇਰੇ ਉੱਠਣ ਨੂੰ।
ਹੂੰ
ਸਾਡੇ ਵਰਗਿਆਂ ਨੂੰ ਹੁਣ ਅਸੀਂ ਤਾਂ ਫਿਰ ਵੀ ਅੱਜ ਟਾਈਮ ਨਾਲ ਉੱਠ ਗਏ, ਨਹੀਂ ਤਾਂ 8:30 ਵਜੇ ਉੱਠਦੇ ਹੁੰਦੇ, 9 ਵੀ ਵੱਜ ਜਾਂਦੇ ਕਈ ਵਾਰੀ।
ਹਾਂ ਹੂੰ।
ਮੈਂ ਕੱਲ ਵੀ ਸ਼ਹਿਰ ਸੀ ਆ।
ਨਾਲੇ ਵਧਾਈਆਂ ਤੁਹਾਨੂੰ, ਤੁਸੀਂ ਗੱਡੀ ਲਈ ਵੱਡੀ। ਮੈਂ ਬੈਕ ਕਰਕੇ ਅੰਦਰ ਲਾਈ।
ਤੁਹਾਨੂੰ ਜ਼ਿਆਦਾ ਤੁਹਾਨੂੰ ਜ਼ਿਆਦਾ ਕਿੱਦਾਂ ਦੀ ਲੱਗੀ ਹੈ?
ਬਹੁਤ ਵਧੀਆ। ਹੂੰ।
ਹੁਣ ਸਿੱਖਣਗੇ ਡੈਡੀ, ਫਿਰ ਦੇਖਾਂਗੇ, ਚਲਾਵਾਂਗੇ।
ਹਾਂ,
ਬਾਕੀ ਚਲੋ ਠੀਕ ਆ, ਫਿਰ ਮਿਲਦੇ ਆ। ਦੇਖਦੇ ਬਾਜ਼ਾਰ ਹੱਲੇ ਖੁੱਲਾ ਹੈ ਕਿ ਨਹੀਂ ਖੁੱਲਾ।
ਹੈਂ,
ਪਹਿਲਾਂ ਅਸੀਂ ਕੁਝ ਖਾਵਾਂਗੇ।
ਖਾਣਾ ਤੂੰ? ਭੁੱਖ ਲੱਗੀ ਤੈਨੂੰ?
ਹੋ ਹੁਣੇ ਕਹਿੰਦੇ ਕੀ ਖਾਣਾ ਬ੍ਰੇਕਫਾਸਟ।
ਮੈਨੂੰ ਲੱਗੀ ਉਹ, ਮੈਂ ਕਿਹਾ ਸੀ, ਮੈਂ ਕਿਹਾ ਮੈਂ ਖਾਣਾ ਆ।
ਅੱਛਾ ਚਲੋ ਤੁਹਾਨੂੰ ਖਿਲਾ ਦਿੰਦੇ ਹਾਂ ਅਸੀਂ।
ਤੇਰਾ ਨਹੀਂ, ਤੁਹਾਡਾ ਨਹੀਂ ਕਿਹਾ ਤੁਸੀਂ ਖਾਣਾ, ਤੁਸੀਂ ਤਾਂ ਖਾਂਦੇ ਨਹੀਂ ਰੋਟੀ। ਲੱਗਦੀ ਰੋਟੀ ਖਾਂਦੀ ਖਾਂਦੀ ਹੋਊਗੀ ਇਹ ਮਾੜੀ ਮੋਟੀ।
ਸਾਨੂੰ ਲੱਗਦੀ ਨਹੀਂ, ਅਸੀਂ ਸ਼ੁਰੂ ਤੋਂ ਹੀ ਏਦਾਂ ਦੇ ਆ।
ਲੱਗਦੀ ਨਹੀਂ, ਖਾਂਦੇ ਇਹ ਪਾਪਾ ਕੀ ਪਰੀ ਕਰਦੀ ਹੁਣ ਮੋਟਰ ਲਿਆਉਣ ਲੱਗੀ ਸੀ ਐਨ। ਇੱਕ ਪਾਪਾ ਕੀ ਪਰੀਆਂ ਬਹੁਤ ਖਤਰਨਾਕ ਡਰਾਈਵਿੰਗ ਕਰ ਰਹੀਆਂ ਅੱਜ ਕੱਲ, ਪਾਪਾ ਕੇ ਪਰੇ ਵੀ।
ਚਲੋ ਅਸੀਂ ਨਹੀਂ ਪਰ ਏਦਾਂ ਦੇ, ਅਸੀਂ ਸਹੀ ਚਲਾਈ ਦੀ।
ਹੂੰ। ਹਾਂ,
ਹਜੇ ਅੱਜ ਤੱਕ ਤਾਂ ਵੈਸੇ ਗਾਲਾਂ ਗੁਲਾਂ ਪਈਆਂ ਨਹੀਂ ਕਿਸੇ ਤੋਂ, ਬਾਕੀ ਪਤਾ ਨਹੀਂ ਅੱਗੇ ਕੀ ਹੋਊਗਾ।
ਲਓ ਜੀ, ਕੁੜੀ ਨੇ ਵਲੌਗ ਬਣਾਉਣਾ ਸ਼ੁਰੂ ਕਰਤੇ ਆ ਤੇ ਪਹਿਲੇ ਵਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ thank you ਆ।
ਹਾਂਜੀ, ਹੋਰ ਕੀ
ਤੇ ਅਸੀਂ ਇਹਨੂੰ ਇਹ ਕਹਿੰਦੇ ਆ, ਤੁਸੀਂ ਲਗਾਤਾਰ ਜੁੜੇ ਰਹੋ ਆਡੀਅੰਸ ਨਾਲ, ਤੇ ਤਾਂ ਜੋ ਤੁਹਾਨੂੰ ਲੋਕੀ ਪਛਾਣਨ ਕਿ ਤੁਸੀਂ ਇਹ ਕੰਮ ਕਰਦੇ ਆ, ਹੈਗੇ ਆ, ਤੁਸੀਂ ਵੀ ਹੈਗੇ ਆ।
ਹੈਗੇ ਆ, ਤੁਸੀਂ ਵੀ ਹੈਗੇ ਇਸ ਦੁਨੀਆ ਤੇ।
ਦੱਸਿਆ ਪਹਿਲਾਂ ਅਸੀਂ ਜਦੋਂ ਵਲੌਗ ਬਣਾਉਂਦੇ ਸੀ, ਬਹੁਤ ਵਧੀਆ ਵਲੌਗ ਨਾਲ ਚੱਲਦੇ ਸੀ, ਫਿਰ ਇਹ ਹਟ ਗਏ ਕੰਮ ਕਰਨ ਨੂੰ, ਇਸ ਲਈ ਥੋੜਾ ਸਿਸਟਮ ਇਹਨਾਂ ਦਾ ਸਲੋ ਹੋ ਗਿਆ। ਤੇ ਉਦੋਂ ਦੇ ਵਲੌਗ ਨੂੰ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ, ਉਹਦੇ ਲਈ ਦਿਲੋਂ ਧੰਨਵਾਦ ਤੁਹਾਡਾ, thank you. ਤੇ ਇਹਨਾਂ ਨੂੰ ਪਰਮਾਤਮਾ ਅਕਲ ਬਖਸ਼ੇ, ਅਕਲ ਬਖਸ਼ੇ, ਸਮੱਤਿਆਂ ਦੇ ਮਨ ਸਮੱਤਿਆ ਪਾਵੇ ਇਹਨਾਂ ਦੇ।
ਹਾਂ ਚਲੋ ਮਿਲਦੇ ਆ ਫਿਰ ਅੱਗੇ
ਹਾਂ, ਅੱਗੇ ਕਿੱਥੇ?
ਬਾਜ਼ਾਰ 'ਚ।
ਅੱਛਾ, ਮੈਂ ਕਿਹਾ ਵੀ ਅੱਗੇ ਪਤਾ ਨਹੀਂ ਹੋਰ ਫਗਵਾੜੇ ਜਾਣਾ, ਪਤਾ ਨਹੀਂ ਇੱਥੋਂ।
ਨਹੀਂ ਨਹੀਂ, ਬਾਜ਼ਾਰ 'ਚ। ਹੈਲੋ ਗਾਇਸ, ਆਪਾਂ ਨੂੰ ਆਇਆ ਕੁਛ ਪਸੰਦ?
ਹੈਲੋ ਗਾਇਸ, ਆਪਾਂ ਨੂੰ ਤਾਂ ਬਹੁਤ ਕੁਛ ਆਇਆ ਰਿੰਪਲ ਨੂੰ।
ਆਇਆ ਤਾਂ ਸੀ ਹੁਣੇ ਫੋਨ, ਫੇਰ ਕੱਟ ਹੋ ਗਿਆ।
ਪਤਾ ਨਹੀਂ ਫੇਰ ਨੈਟਵਰਕ ਕੋਈ ਪੰਗਾ ਪੈ ਗਿਆ।
1 2 3 4 ਬਸ ਆਈ ਲੈ ਨਹੀਂ, ਉਹ ਪਿੱਛੇ ਆਈ ਹੈ।
1 2 3 4।
ਚਾਰ ਹੀ ਸੀ?
ਕੀਤੇ ਆਪਾਂ ਬਾਹਰ।
ਅੱਛਾ ਅੱਛਾ।
ਉਹ ਤਾਂ ਉਹ ਆ। ਚਲੋ ਚੱਕ।
ਲੱਗ ਗਿਆ, ਲੱਗ ਗਿਆ, ਲੱਗ ਗਿਆ।
ਉਹ ਰੈੱਡ ਕਲਰ ਦਾ।
ਹਾਂਜੀ, ਦੱਸੋ ਕੀ ਕਹਿ ਰਹੇ ਸੀ ਹੁਣੇ ਥੋੜਾ ਟਾਈਮ ਪਹਿਲਾਂ?
ਕਹਿ ਰਹੇ ਸੀ ਬੱਚਿਆਂ ਲਈ ਅਸੀਂ ਦੇਖਣਾ ਹੈ ਕੱਪੜੇ।
ਅੱਛਾ ਜੀ।
ਰਿੰਪਲ ਨੂੰ ਫੋਨ ਲਾਇਆ ਸੀ, ਰਿੰਪਲ ਨੂੰ ਬਹੁਤ ਪਸੰਦ ਆਏ ਆ।
ਮੈਂ ਕਿਹਾ ਅੱਛਾ ਜੀ।
ਅਸੀਂ ਪਹਿਲਾਂ ਵੀ ਇਸ ਦੁਕਾਨ ਤੋਂ ਲੈ ਕੇ ਜਾਈਦੇ ਆ।
ਠੀਕ ਹੈ ਜੀ।
ਭਾਜੀ ਨੂੰ ਜ਼ਰੂਰ ਦਿਖਾਇਓ ਜਿਹੜੇ ਸਾਨੂੰ ਕੱਪੜੇ ਦਿਖਾਉਂਦੇ ਆ। ਭਾਜੀ ਬਹੁਤ ਰਿਸਪੈਕਟ ਕਰਦੇ ਸਾਡੀ। ਇੱਥੇ ਆਏ ਤੇ ਭਾਜੀ ਨੇ ਸਾਨੂੰ ਚਾਹ ਵੀ ਪੁੱਛੀ ਆ।
ਭਾਜੀ ਕਹੀ ਜਾਂਦੇ ਬਾਰ ਬਾਰ ਚਾਹ ਪੀ ਲਓ, ਚਾਹ।
ਭਾਜੀ ਬਾਰ ਬਾਰ ਕਹਿੰਦੇ ਚਾਹ ਪੀਓ, ਚਾਹ ਪੀਓ। ਮੈਂ ਕਿਹਾ ਨਾ, ਏਦਾਂ ਨਹੀਂ ਪੀਤੀ ਚਾਹ ਯਾਰ।
ਅਸੀਂ ਚਾਹ ਪੀਂਦੇ
ਅਸੀਂ ਕਿਸੇ ਦੇ ਮੈਂ ਕਿਹਾ ਬੋਝ ਨਹੀਂ ਪਾਈਦਾ। ਆਹ ਦੇਖੋ।
ਭਾਜੀ ਹੈਲੋ ਕਰ ਦੋ।
ਹੈਲੋ ਜੀ। ਹੋਰ ਜੀ।
ਭਾਜੀ ਕਹਿੰਦੇ ਹੋਰ ਜੀ। ਵੀਡੀਓ ਬਣਾਉਂਦੀ ਭਾਜੀ ਦਾ ਹੋਰ ਜੀ ਕਰਾਈ ਜਾਂਦੀ ਆ। ਆਹ ਸੋਹਣਾ ਹੈ। ਠੀਕ ਹੀ ਹੈ।
ਛੋਟਾ।
ਕਾਪੀ ਕੈਪਰੀ ਵਾਲਾ 26 ਸਾਈਜ਼ ਆ।
ਛੋਟਾ।
ਸੋਹਣਾ ਹੁੰਦਾ ਰੱਖੀ ਆ ਨਾ, ਇਦਾਂ ਦੇ ਕਢਾ ਲਾ, ਲੰਬੇ ਥੋੜਾ ਵੱਡੇ ਹੋਣ, ਹਾਈ ਸਾਈਜ਼ ਕਢਾਏ।
ਭਾਜੀ ਇਹਦੇ ਵਿੱਚ 28 ਨੰਬਰ, 28।
ਕੋਟ ਪੈਂਟ ਤਾਂ ਨਹੀਂ ਲੈਣਾ?
ਤੇ ਇੱਕ ਉਹ
ਹੈਂ?
ਕੋਟ ਪੈਂਟ ਬਸ, ਕੋਟ ਪੈਂਟ ਪਾਈ ਜਾਣੇ ਹੁਣ ਚੱਲੀਏ।
ਸੀਨਾ ਦੇ ਵਿਆਹ ਲਈ ਹੁਣੇ ਲੈ ਲਓ।
ਇਹਨਾਂ ਦੇ ਵਿਆਹ ਪਤਾ ਨਹੀਂ ਹੋਣਾ ਕਿ ਨਹੀਂ ਇਹਦਾ ਵਿਆਹ, ਪਤਾ ਨਹੀਂ ਉਹਦੇ ਤੋਲੀ ਬਣ ਕੇ ਚੁੰਨੀ ਚੜਾ ਕੇ ਕਿਤੇ। ਹਾਂਜੀ, ਵੱਡੀ ਦਾ।
ਕਦੋਂ ਨੰਬਰ ਚੇਂਜ ਕਰਨ ਵਾਲਾ ਹੋ ਗਿਆ ਭਾਜੀ ਦਾ।
ਪੌੜੀਆਂ ਸਾਹਮਣੇ, ਪਤਾ ਨਹੀਂ ਕਾਊਂਟਰ 'ਚ ਵੜੀ ਜਾਂਦੇ ਅੱਗੇ ਨੂੰ ਜਾ ਕੇ।
ਬੁਲਾਈ ਨਹੀਂ ਜਾਂਦੇ, ਮੈਂ ਹੋਰ ਪਾਸੇ ਪੌੜੀਆਂ ਉੱਤੇ ਲੱਗਾ ਸੀ। ਉਹ ਕਹਿੰਦਾ ਭਾਈ ਇੱਧਰ ਹੈ ਪੌੜੀਆਂ। ਅੱਛਾ ਅੱਛਾ, ਮੈਂ ਕਿਹਾ ਭੁਲੇਖਾ ਲੱਗ ਗਿਆ। ਉਹ ਵੀ ਹੱਥ ਬਿਆਨ ਕਰ।
ਉਹ ਤਾਂ ਕਾਊਂਟਰ ਸੀਗਾ ਜਿਹੜਾ ਲੱਗਾ ਸੀਗਾ ਇਦਾਂ।
ਹੈ।
ਉਹ ਕੀ ਸ਼ੀਸ਼ਾ ਸ਼ੀਸ਼ਾ ਲੱਗਾ ਸੀ?
ਉਹ ਨਹੀਂ, ਉਹਨੇ ਕਾਊਂਟਰ ਇਦਾਂ ਦਾ ਲਾਇਆ ਜਿੱਦਾਂ ਪੌੜੀਆਂ ਦਾ ਉੱਪਰ ਲਾਉਂਦਾ ਨਾ ਸਟੀਲ ਦੀ ਦਾ। ਮੈਂ ਉੱਧਰ ਫੜ ਕੇ ਉੱਤਰ ਲਗਾਈ, ਜੋ ਦੇਖਿਆ ਮੇਰੇ ਪਲੇਨ ਹੀ। ਮੈਂ ਕਿਹਾ ਪੌੜਾ ਆਇਆ ਹੀ ਨਹੀਂ। ਉਹ ਕਹਿੰਦਾ ਭਾਜੀ ਪੌੜੀਆਂ ਇੱਧਰ ਆ।
ਲੱਗੇ ਸੀਗੇ ਉੱਥੇ।
ਕਹਿੰਦਾ ਪੌੜੀਆਂ ਭਾਜੀ ਇੱਧਰ ਆ।
ਤੁਹਾਡੀ ਵੀ ਨਾ ਪਹੁੰਚ ਗਿਆ।
ਨੈਟ ਬੰਦ ਹੋ ਗਿਆ ਹੁਣ।
ਚੱਲ ਪਈ।
ਚਲੀਏ ਫਿਰ, ਹੋ ਗਿਆ।
ਫਰੋਕ ਲੈਣੀਆਂ ਦੋ। ਫਰਾਕਾਂ ਕਿੱਦਾਂ ਦੀਆਂ ਲੈਣੀਆਂ? ਲੈ ਵੀ ਆਂਦੀ ਉੱਥੋਂ।
ਹਾਂ, ਲੈ ਲਈ।
ਹਾਂਜੀ, ਲਓ ਜੀ, ਆਪਾਂ ਵਿਹਲੇ ਹੋ ਗਏ ਸੀਗੇ ਸ਼ਾਪਿੰਗ ਤੋਂ। ਦੇਖੋ, 12:40 ਤੇ ਗਏ ਹੋਆ ਸੀ, ਬੱਸ ਹੋ ਗਈ ਆ ਤੇ ਥੱਕ ਹੋ ਗਿਆ, ਨਾੜਾਂ ਚੜ੍ਹਨ ਲੱਗ ਪਈਆਂ ਤੇ ਹੁਣ ਅਸੀਂ ਵਾਪਸੀ ਕਰ ਲਈ ਆ। ਕਰਾੜੀ ਤੋਂ ਹੁਣ ਛੱਡਣਾ ਤਨੂ ਹੁਣਾਂ ਨੂੰ ਤੇ ਮੈਂ ਜਾਣਾ ਫਿਰ ਘਰ ਨੂੰ। ਚਾਹ ਬਣਦੀ ਪਈ, ਚਾਹ ਪੀ ਕੇ। ਤੇ ਸ਼ਾਪਿੰਗ ਅੱਜ ਬਹੁਤ ਕਰ ਲਈ ਆ, ਪੈਸੇ ਚੰਗੇ ਖੁੱਲ੍ਹ ਗਏ ਆ। ਤੇ ਇੱਕ ਹੋਰ ਸਰਪ੍ਰਾਈਜ਼ ਆ, ਸ਼ਾਪਿੰਗ ਅਸੀਂ ਬਹੁਤ ਜ਼ਿਆਦਾ ਕੀਤੀ ਹੋਆ ਤੇ ਉਹ ਤੁਹਾਡੇ ਲਈ ਸਰਪ੍ਰਾਈਜ਼ ਆ, ਉਹ ਤੁਹਾਨੂੰ ਜਲਦੀ ਦੱਸਾਂਗੇ ਤੇ ਤੁਸੀਂ ਕੀਪ ਇਨ ਟੱਚ ਰਹੋ। ਤੇ ਤੁਸੀਂ ਵੀ ਬੋਲੋ ਕੁਛ।
ਕੀ
ਜਿਹਨੇ ਜਿਹਨੇ ਸਰਪ੍ਰਾਈਜ਼ ਦੇਣਾ ਆ, ਉਹ ਬੋਲੇ ਕੁਛ।
ਤੁਸੀਂ ਵੀ ਨਾਲ ਹੀ ਹੋਣਾ।
ਸਰਪ੍ਰਾਈਜ਼ ਤਾਂ ਤੇਰੇ ਵੱਲੋਂ ਹੋਣਾ।
ਦੋਨਾਂ ਵੱਲੋਂ ਹੀ ਹੋਣਾ।
ਹਾਂ।
ਤਿੰਨਾਂ ਵੱਲੋਂ ਹੋਣਾ, ਸਾਰਿਆਂ ਵੱਲੋਂ ਹੀ ਹੋਣਾ।
ਲੋਕਾਂ ਕਹਿਣਾ ਪਤਾ ਨਹੀਂ ਤਨੂ ਦਾ ਵਿਆਹ ਹੀ ਹੋਣ ਲੱਗਾ।
ਹੋਰ ਹੋਰ, ਗੈਸ ਕਰਿਓ ਕਾਹਦਾ ਸਰਪ੍ਰਾਈਜ਼ ਅਸੀਂ ਦਵਾਂਗੇ, ਹਨਾ?
ਤੇ ਹੁਣ ਆਪਾਂ ਪਾਉਣ ਲੱਗੇ ਆਂ ਤੇਲ, ਕਿਉਂ ਗੱਡੀ ਤੇਲ ਮੁੱਕ ਗਿਆ ਸੀਗਾ। ਤੇਲ ਪਵਾ ਕੇ ਤੇ ਫਿਰ ਕਰਾੜੀ ਚਾਹ ਪੀ ਕੇ ਤੇ ਮੈਂ ਨਿਕਲ ਜਾਣਾ ਆ।
ਅਸੀਂ ਗਏ ਆ ਥੱਕ, ਅੱਜ ਪੂਰਾ ਥੱਕ ਹੋ
ਨਿਕਲ ਜਾਣਾ ਮਤਲਬ ਨਿਕਲਣਾ, ਉਹ ਨਿਕਲਣਾ ਨਹੀਂ, ਅਸੀਂ ਮਤਲਬ ਤੁਹਾਨੂੰ ਚੱਲ ਜਾਣਾ ਵਾਪਸੀ, ਵਾਪਸੀ ਲੈਣੀ ਆ। ਤੇ ਬੱਸ ਹੋ ਗਈ ਆ ਤੇ ਹੁਣ ਗੱਲਾਂ ਨੀ ਜ਼ਿਆਦੀਆਂ ਕਰ ਹੁੰਦੀਆਂ।
ਚਲੋ।
ਮੈਂ ਕਿਹਾ ਕੁੜੀ ਦਾ ਵਲੌਗ ਪੂਰਾ ਕਰ ਦਈਏ। ਆਪ ਵੀ ਬੋਲੀਦਾ ਹੁੰਦਾ ਕੁਛ।
ਥੱਕ ਹੋ ਗਿਆ।
ਹੈ, ਇੰਨਾ ਕੀ ਬਸ ਬੋਲਣਾ? ਉਹ ਪਿੱਛੇ ਵੀ ਗੱਲ, ਭੈਣ ਆਪਣੀ ਨਾਲ ਵੀ ਗੱਲ ਕਰਾ।
ਭੈਣ।
ਭੈਣ ਵਿਚਾਰੀ ਸੁੱਤੀ ਰਹਿੰਦੀ ਆ।
ਅੱਗੇ ਕਰ।
ਇਹ ਸੁਸਤੀ ਦਾ ਘਰ ਆ।
ਹੋਰ ਹੋਰ।
ਸੁੱਤੀ ਰਹਿੰਦੀ ਆ ਇਹ ਸਾਰਾ ਦਿਨ।
ਹੋਰ ਕੋਈ ਕੰਮ ਹੀ ਨਹੀਂ ਇਹਨੂੰ।
ਪਰ ਵੀ ਇਹ ਰੇਟ ਰੂਟ ਇਹਨੂੰ ਪਵਾਉਣੇ ਆਉਂਦੇ ਆ। ਇਹ ਰਿੰਪਲ ਦਾ ਦੂਸਰਾ ਹੀ ਰੂਪ ਆ। ਇੱਕ ਰਿੰਪਲ ਤੇ ਇੱਕ ਇਹ। ਆਹੀ ਤਾਂ ਜਿੰਨੇ ਪੈਸੇ ਮੰਗੇ ਦੇ ਦਈਦੇ ਆ। ਇਹ ਭਰਾਵੋ 3000 ਬਣਿਆ ਹੁੰਦਾ ਸਿੱਧਾ ਹੀ ਚੱਲ 1200, ਹੈਂ, 5000 ਬਣਿਆ ਹੁੰਦਾ ਚੱਲ 2200, ਇਦਾਂ ਕਰਦੀ ਆ।
ਚਲੋ ਮਿਲਦੇ ਆ ਫਿਰ।
ਤੇ ਹੁਣ ਮਿਲਦੇ ਆ ਫਿਰ, ਪੈਸੇ ਦੇ ਦਈਏ।
ਨੈਕਸਟ ਵਲੌਗ ਚ। ਸਬਸਕ੍ਰਾਈਬ ਕਰ ਲਿਓ ਜਰੂਰ ਸਾਡਾ ਚੈਨਲ।
ਹਾਂਜੀ,
ਤੇ ਚਲੋ ਠੀਕ ਆ,
ਚਲੋ ਠੀਕ ਹੈ ਜੀ, ਮਿਲਦੇ ਫਿਰ ਅਗਲੇ ਬਲੌਗ ਦੇ ਵਿੱਚ। Love you.
Bye bye.